ਔਰ ਇਹ ਲੋਕ ਕੀ ਹੈ, ਹਰ ਵੇਲੇ ਪੰਜਾਬ ਨੂੰ ਵਿਕਾਸ ਦੀ ਰਾਹ ਤੋਂ, ਮੁੱਦਿਆਂ ਤੋਂ ਹਟਾਉਂਦੇ ਨੇ। ਔਰ ਚੀਮਾ ਸਾਹਿਬ ਦਾ ਵੀ ਪ੍ਰੈਸ ਕਾਨਫਰੰਸ ਨਹੀਂ, ਭਾਸ਼ਣ ਜਿਹੜਾ, ਇਹ ਇਸੇ ਤਰਜ਼ ਤੇ ਸੀ ਕਿ ਆਪਣੀਆਂ ਨਲਾਇਕੀਆਂ, ਆਪਣੀਆਂ ਕਮਜ਼ੋਰੀਆਂ, ਸਰਕਾਰ ਦੇ ਦੁਆਰਾ ਭ੍ਰਸ਼ਟਾਚਾਰ ਨੂੰ ਰੋਕਣ 'ਚ ਵੀ ਨਾਕਾਮਯਾਬ ਰਹੇ। ਹੁਣ ਇਲੀਗਲ ਮਾਈਨਿੰਗ ਦੇ ਮਾਮਲੇ 'ਚ ਕਿਉਂ ਨਹੀਂ ਬੋਲ ਰਿਹਾ ਮੁੱਖ ਮੰਤਰੀ? ਤੁਹਾਡੀ, ਮੈਨੂੰ ਦੱਸੋ, ਇੱਕ ਵਿਧਾਨ ਸਭਾ ਦਾ ਸਦੱਸਿਆ, ਛੱਡੋ ਬੀਜੇਪੀ ਦੇ ਪ੍ਰਧਾਨ ਦੇ ਨਾਤੇ ਛੱਡ ਦਿਓ, ਇੱਕ ਵਿਧਾਨ ਸਭਾ ਦਾ ਤੁਹਾਡਾ ਸਾਥੀ ਤੁਹਾਨੂੰ ਇਹ ਦਿਖਾਉਂਦਾ ਹੈ, ਤੁਹਾਨੂੰ ਇਹ ਕਹਿੰਦਾ ਹੈ ਕਿ ਇੱਥੇ ਇਲੀਗਲ ਮਾਈਨਿੰਗ ਜਿਹੜੀ ਹੈ, ਇਹ ਜਿਹੜਾ ਬਾਰਡਰ ਦਾ ਏਰੀਆ ਹੈ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਇਲੀਗਲ ਮਾਈਨਿੰਗ ਹੁੰਦੀ ਹੈ। ਮੁੱਖ ਮੰਤਰੀ ਦਾ ਸਹਿਜ ਜਵਾਬ ਆਉਣਾ ਚਾਹੀਦਾ ਸੀ ਕਿ ਸਾਡੇ ਸਦੱਸਿਆ ਨੇ ਧਿਆਨ 'ਚ ਲਿਆਂਦਾ, ਮੈਂ ਇਹਦੀ ਜਾਂਚ ਕਰਾਨਾ, ਮੈਂ ਇਹਦੀ ਇਨਕੁਆਇਰੀ ਕਰਾਨਾ, ਮੈਂ ਅਫਸਰਾਂ ਨੂੰ ਪੁੱਛਦਾ। ਉਹਨਾਂ ਲਈ ਤਾਂ ਮੈਂ ਮੁੱਦਾ ਹੀ ਨਹੀਂ, ਮੈਂ ਵੀ ਕਹਿ ਰਿਹਾ ਮੈਂ ਮੁੱਦਾ ਨਹੀਂ ਆ, ਪਰ ਪੰਜਾਬ ਤਾਂ ਮੁੱਦਾ ਹੈਗਾ ਨਾ, ਇਲੀਗਲ ਖਨਨ ਤੇ ਮੁੱਦਾ ਹੈਗਾ ਨਾ। ਅਸ਼ਵਨੀ ਮੁੱਦਾ ਨਹੀਂ ਹੈ, ਪਰ ਇਲੀਗਲ ਖਨਨ ਮੁੱਦਾ ਹੈ। ਇਹ ਵੀ ਮੁੱਦਾ ਹੈਗਾ ਕਿ ਹੜ੍ਹ ਪੀੜਤਾਂ ਨੂੰ ਹੁਣ ਤੱਕ ਤੂੰ ਕਿੰਨੀ ਰਾਹਤ ਦੇ ਪਾਇਆ, ਕਿਆ ਇਹ ਮੁੱਦਾ ਨਹੀਂ ਹੈ? ਫਿਰ ਮੁੱਦਾ ਕੀ ਹੈ? ਕੇਜਰੀਵਾਲ ਨੂੰ ਖੁਸ਼ ਕਰਨਾ। ਔਰ ਉਹ ਹਰ ਵੇਲੇ ਉਹ ਸਵਾਲ ਚੁੱਕਦਾ ਹੈ ਜਿਹਦਾ ਕੋਈ, ਹੁਣ ਜਿਹੜੇ ਪੈਸੇ ਆਣੇ ਹੁੰਦੇ ਆ, ਉਹ ਕੋਈ ਟਰੱਕ ਭਰ ਕੇ ਭੇਜਦੀ ਇਹਨੂੰ ਤਾਂ ਕਿ ਕੇਜਰੀਵਾਲ ਨੂੰ 25% ਭੇਜ ਦੇਣ। ਅਲੱਗ-ਅਲੱਗ ਹੈੱਡ ਦੇ ਅੰਦਰ ਇਹਨਾਂ ਦਾ ਚੀਫ ਸੈਕਟਰੀ ਬੋਲੇ ਨਾ ਨਹੀਂ ਆਏ। ਓਏ 12,500 ਕਰੋੜ ਰੁਪਇਆ ਡਿਜ਼ਾਸਟਰ ਫੰਡ ਦਾ ਡਕਾਰ ਮਾਰ ਗਏ ਹੋ, ਕਿੱਥੇ ਆ ਉਹ? ਉਹਦੇ ਤੇ ਚਰਚਾ ਕਰੇ ਨਾ। ਸੜਕਾਂ ਲਈ ਕਿੰਨਾ ਪੈਸਾ ਆਇਆ, ਪੰਚਾਇਤਾਂ ਦੇ ਲਈ ਹੁਣ ਕਿੰਨਾ ਪੈਸਾ ਆਇਆ, ਸਕੂਲ ਜਿਹੜੇ ਟੁੱਟੇ ਉਹਨਾਂ ਦੇ ਲਈ ਕਿੰਨਾ ਪੈਸਾ ਆਇਆ, ਹੈਲਥ ਲਈ ਕਿੰਨਾ ਪੈਸਾ ਆਇਆ, ਜੋੜ ਕਰੇ ਨਾ ਉਹਦਾ। ਲੇਕਿਨ ਕਿਉਂਕਿ ਹੁਣ ਇਹ ਜਿੰਨਾ ਵੀ ਇਹ ਚੈੱਕ ਵੰਡੇ ਕਰਦੇ ਨੇ ਘਰ ਦੀ ਉਸਾਰੀ ਦੇ, ਕਿਹਦੇ ਨੇ? ਨਾਸ਼ੁਕਰਾ ਦੀ ਸਰਕਾਰ ਹੈ। ਇਹ ਕਹਿਣ ਚ ਦਹੀਂ ਜੰਮ ਜਾਂਦਾ ਮੂੰਹ ਚ ਕਿ ਨਹੀਂ, ਇਹ ਜਿਹੜਾ 37,000 ਕੇ ਜਿਹੜੇ ਘਰ ਬਣ ਰਹੇ ਨੇ ਜੀ, ਇਹ ਮੋਦੀ ਸਾਹਿਬ ਦੇ ਪੈਸੇ ਦੇ ਨਾਲ ਬਣ ਰਹੇ। ਕੀ ਇਤਰਾਜ਼ ਹੈ? ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦਾ ਪੂਰੀ ਤਰ੍ਹਾਂ ਨਾਲ ਫਲਾਪ ਹੋ ਚੁੱਕੇ ਨੇ ਔਰ ਜਨਤਾ ਵੇਟ ਕਰ ਰਹੀ ਹੈ। ਇਹ ਜਿੰਨਾ ਮਰਜ਼ੀ ਬੋਲੀ ਜਾਣਾ, ਅੱਜ ਜਨਤਾ ਇਸ ਗੱਲ ਦੇ ਉੱਤੇ ਪੂਰੀ ਤਰ੍ਹਾਂ ਸਹਿਮਤ ਹੈ ਕਿ ਡਿਜ਼ਾਸਟਰ ਫੰਡ ਦਾ ਪੈਸਾ ਇਹਨਾਂ ਨੇ ਖੁਰਦ-ਬੁਰਦ ਕਰਤਾ ਹੈ। ਲੋਕਾਂ ਨੂੰ ਪਤਾ ਹੈ ਔਰ ਲੋਕਾਂ ਨੂੰ ਇਹਨਾਂ ਤੋਂ ਉਮੀਦ ਵੀ ਨਹੀਂ। ਇਸ ਕਰਕੇ ਚੀਮਾ ਸਾਹਿਬ, ਜਵਾਬ ਦਿਓ, 4 ਸਾਲ ਚ ਤੁਸੀਂ ਕੀ ਕੀਤਾ ਹੈ? ਇਹ ਨਾ ਪੁੱਛੋ ਕਿ ਫਲਾਣੇ ਨੇ ਇਹ ਕਰਤਾ, ਫਲਾਣੇ ਨੇ ਇਹ ਕਰਤਾ।